ਬਾਪੂ, ਇਹ ਕਿੱਥੋਂ ਦੀ ਕਣਕ ਹੈ?
ਇਹ ਵਿਰਕਾਂ ਪਿੰਡ ਦਾ ਰਕਬਾ ਹੈ।
ਅੱਛਾ, ਵਿਰਕਾ ਪਿੰਡ ਦਾ ਰਕਬਾ ਹੈ।
ਵਿਰਕਾਂ ਪਿੰਡ ਦਾ।
ਤੇ ਇਹ ਜਿਹੜਾ ਨੁਕਸਾਨ ਹੋਇਆ, ਤੇਰੇ ਹਿਸਾਬ ਨਾਲ ਕਿੰਨਾ ਕੁ ਹੋ ਗਿਆ ਹੋਊਗਾ ਨੁਕਸਾਨ?
ਇਹ ਤਾਂ ਸੌ ਪਰਸੈਂਟ ਤੋਂ ਵੀ ਆਪਾਂ ਉੱਪਰ ਕਹਿ ਸਕਦੇ ਹਾਂ ਘੱਟ। ਇਹਦੇ ਚ ਤਾਂ ਕੀ ਵੱਢੀ ਨਹੀਂ ਜਾਣੀ, ਇਹ ਤਾਂ ਵਿੱਚ ਹਰੀ ਬਹੁਤ ਜ਼ਿਆਦੀ ਪਈ ਆ।
ਅੱਛਾ।
ਜੇ ਹਰੀ ਦਾ ਕਿਸਾਨ ਡੀਕੂਗਾ ਤੇ ਆ ਦੂਜੀ ਕਰੀ ਜਾਂਦੀ ਆ, ਉਹ ਉੱਗੀ ਜਾਂਦੀ ਆ। ਥੱਲੇ ਬਿਮਾਰੀ ਬਹੁਤ ਜ਼ਿਆਦੀ ਆ, ਸੁੰਡੀ ਡਿੱਗੀ ਨੂੰ ਸੁੰਡੀ ਲੱਗੀ ਪਈ ਆ ਕਣਕ ਡਿੱਗੀ ਨੂੰ।
ਨੁਕਸਾਨ ਹੋਇਆ? ਅੱਛਾ, ਸੁੰਡੀ ਵੀ ਹੈ?
ਹਾਂਜੀ, ਸੁੰਡੀ ਬਹੁਤ ਜ਼ਿਆਦੀ ਆ ਥੱਲੇ, ਕਿਉਂਕਿ ਕਣਕ ਹਰੀ ਆ ਵਿੱਚ, ਹਰੀ ਦਾ ਕਰਕੇ ਇਹ ਨਹੀਂ ਵੱਢੀ ਜਾਣੀ।
ਤੇ ਤੇ ਨੁਕਸਾਨ ਹੋ ਕਿਵੇਂ ਗਿਆ? ਮੀਂਹ ਗੜੇ?
ਇਹ ਜਿਹੜੀ ਹਨੇਰ ਆਈ ਆ ਉਦਣ, ਮੀਂਹ ਦੇ ਨਾਲ ਹਨੇਰ ਨੇ ਹਨੇਰ ਨੇ ਬਹੁਤ ਜ਼ਿਆਦਾ ਨੁਕਸਾਨ ਕੀਤਾ।
ਹੂੰ। ਫਿਰ ਕਿਹੜੇ ਰਕਬੇ ਦੇ ਵਿੱਚ ਬਹੁਤ ਨੁਕਸਾਨ ਤੇ ਕੋਈ ਸਰਕਾਰ ਕਰੂਗੀ ਹੱਲ?
ਵਿਰਕ ਖੇੜੇ ਦਾ। ਸਰਕਾਰ ਵੇਖੋ ਜੀ, ਹੁਣ ਡੀਸੀ ਸਾਹਿਬ ਨਾਲ ਗੱਲ ਕੀਤੀ ਸੀ ਤੇ ਉਹ ਕਹਿੰਦੇ ਸੀ ਅਸੀਂ ਗਰਦੌਰੀ ਕਰਾ ਰਹੇ ਹਾਂ। ਹੁਣ ਇਹ ਕਿਸਾਨ ਦੱਸਣਗੇ ਵੀ ਗਰਦੌਰੀ ਵਾਲਾ ਪਹੁੰਚਿਆ ਕੋਈ ਕਿ ਨਹੀਂ ਪਹੁੰਚਿਆ।
ਤੇ ਗਰਦੌਰੀ ਕਰਾ ਦੇਣਗੇ, ਚਲੋ ਫਿਰ ਵੀ ਆ ਇਲੈਕਸ਼ਨ ਦੇ ਦਿਨ ਹੈ ਤੇ ਇਲੈਕਸ਼ਨ ਇਲੈਕਸ਼ਨ ਤਾਂ ਮਿਲਣਾ ਵੀ ਕੁਛ ਨਹੀਂ।
ਚਲੋ ਇਹਨਾਂ ਨੇ ਇਹ ਤਾਂ ਕੋਈ ਬਾਰਾਂ ਨਹੀਂ ਤਾਂ ਪੰਦਰਾਂ ਅਠਾਰਾਂ ਹਜ਼ਾਰ ਦੇ ਦੇਣਗੇ, ਇੰਨੇ ਨਾਲ ਕਿਸਾਨ ਦਾ ਤਾਂ ਕੀ ਬਣਨਾ।
ਤੇ ਇੰਨਾ ਇਹਨਾਂ ਦਾ ਕਾਹਦਾ
ਚਲੋ ਜੇ ਵੱਧ ਤੋਂ ਵੱਧ ਇੰਨਾ ਦਿੰਦੇ ਵੀ ਆ, ਤੇ ਇਹ ਤੋਂ ਵੱਧ ਤਾਂ ਦੇਣ ਦਾ ਦਿੰਦਾ ਕੋਈ ਨਹੀਂ, ਨਾ ਸਰਕਾਰ ਕੋਈ ਦੇਵੇ। ਤੇ ਇਹ ਤਾਂ ਤੇਲ ਹੀ ਸਿਰਫ ਮਿਲੂਗਾ ਉਹਦਾ।
ਹੂੰ।
ਇਹ ਤਾਂ ਜੀ ਕੋਈ ਕੰਬਾਈਨ ਦੇ ਚੁੱਕਣ ਤੋਂ ਦੂਰ ਆ, ਬਹੁਤ ਜ਼ਿਆਦਾ ਨੁਕਸਾਨ।
ਨਹੀਂ ਉਹ ਲੱਭਣੇ ਲਾਲ ਗਵਾਚੇ ਤੇ ਮਿੱਟੀ ਨਾ ਫਰੋਲ ਜੋਗੀਆ। ਵਾਕਈ ਕਹਾਵਤਾਂ ਸੱਚ ਹੁੰਦੀਆਂ ਹੈ। ਕਹਿੰਦੇ ਹੁੰਦੇ ਆ, ਵਰਿਆ ਚੇਤ ਨਾ ਘਰ ਨਾ ਖੇਤ। ਇਹ ਕਹਾਵਤਾਂ ਸਿਆਣਿਆਂ ਦੀਆਂ ਬਣਾਈਆਂ ਹੈ। ਪੱਕੀ ਫਸਲ ਨੂੰ ਵੇਖ ਕੇ ਜੱਟ ਕਰੇ ਗੁਮਾਨ ਤੇ ਝੱਖੜ ਝੋਲਾ ਸਿਰ ਪਿਆ ਤੇ ਘਰ ਆਈ ਤੋਂ ਜਾਣ। ਆਹ ਜਿਹੜੀ ਜ਼ਮੀਨ ਆ, ਪੈਲੀ ਹੈ, ਕਣਕ ਹੈ, ਇਹ ਕਣਕ ਆ ਜਿਹੜਾ ਆਪਣੇ ਨਾਲ ਮੁੰਡਾ ਖੜਾ ਹੈ, ਇਹਨੇ ਠੇਕੇ ਤੇ ਲਈ ਹੈ। ਠੇਕਾ ਵੀ ਬਹੁਤ ਜ਼ਿਆਦਾ ਇਹਨੇ ਭਰਤਾ ਤੇ ਕਣਕ ਦਾ ਹਾਲ ਵੇਖੋ ਵੀ ਕਣਕ ਦੇ ਵਿੱਚੋਂ ਕੁਛ ਵੀ ਨਹੀਂ ਨਿਕਲਦਾ। ਆ ਬਿਲਕੁਲ ਸੁਹਾਗਾ ਵੱਜ ਗਿਆ। ਤੇ ਹੁਣ ਜਦੋਂ ਕਣਕ ਨੂੰ ਫਰੋਲਦੇ ਆ ਤੇ ਥੱਲੇ ਸੁੰਡੀ ਆ, ਸੁੰਡੀ ਬੜੀ ਪਈ ਹੈ ਥੱਲੇ ਆ, ਕਣਕ ਦੇ ਵਿੱਚ ਸੁੰਡੀ ਪਈ ਹੈ ਤੇ ਕਣਕ ਜਿਹੜੀ ਥੱਲੇ ਡਿੱਗ ਕੇ ਤੇ ਸਾਰੀ ਕਣਕ ਜਿਹੜੀ ਉੱਗ ਆਈ ਹੈ। ਤੇ ਉਹ ਜਿਹੜੀ ਕਣਕ ਮ- ਡਿੱਗੀ ਹੈ, ਮਾੜੀ ਮੋਟੀ ਕੁਛ ਖੜੀ ਹੈ, ਉਹਦੇ ਦਾਣੇ ਸਾਰੇ ਗੜਿਆਂ ਨੇ ਉਹ ਝਾੜ ਤੇ।
ਹੁਣ ਉਧਰ ਸਬਜ਼ੀ ਲਾਈ ਸੀ ਮੁੰਡੇ ਨੇ ਠੇਕੇ ਤੇ ਲੈ ਕੇ, ਤੇ ਸਬਜ਼ੀ ਦਾ ਵੀ ਬੁਰਾ ਹਾਲ ਕਰਤਾ।
ਵੀ ਜੀ ਆਹ ਕੀ ਕਾਰਨ ਬਣਿਆ ਜਿਹੜਾ ਸਬਜ਼ੀ ਨੂੰ ਆ ਇਹ ਭੰਡੇ ਪਏ ਆ?
ਇਹ ਗੜੇਮਾਰੀ ਨਾਲ ਜੀ, ਗੜੇਮਾਰੀ ਨਾਲ ਜੀ।
ਹਾਂਜੀ, ਇਹ ਵੀ ਸਾਰਾ ਬਰਸਾਤ ਦੀ ਭੇਟ ਹੀ ਚੜਿਆ ਜੀ ਆ ਸਬਜ਼ੀ ਵੀ, ਫਸਲ ਹਰੇਕ ਹੀ
ਆਹ ਗੜਿਆਂ ਦੇ ਨਿਸ਼ਾਨ ਹੀ ਆ ਜੀ, ਆਹ ਪੱਤਿਆਂ ਦੇ। ਆਹ ਦੇਖੋ, ਆਹ ਸਾਰੇ ਪੱਤੇ ਜਿਹੜੇ ਆ ਛੰਨੀ ਹੋਏ ਸਾਰੇ ਗੜਿਆਂ ਦੇ।
ਸਾਰੇ ਸ਼ਾਨ ਕਰਤੀ ਆ। ਤੇ ਇਹ ਸਬਜ਼ੀ ਦਾ ਤਾਂ ਜੇ ਸਰਕਾਰ ਮੁਆਵਜ਼ਾ ਦੇਵੇ ਤਾਂ ਵੀ ਨਹੀਂ ਪੂਰਾ ਹੋ ਸਕਦਾ ਇਹਦਾ। ਇਹਦਾ ਬੀਜ ਕਿੰਨੇ ਦਾ ਪਿਆ ਸੀ?
ਇਹ ਜੀ ਗਿਆਰਾਂ ਹਜ਼ਾਰ ਦਾ ਬੀਜ ਪਿਆ ਜੀ।
ਗਿਆਰਾਂ ਹਜ਼ਾਰ ਦਾ। ਤੇ ਗਿਆਰਾਂ ਹਜ਼ਾਰ ਦੇ ਵੇਚਤੇ ਤੇ ਨਹੀਂ ਵਿਕੇ?
ਨਹੀਂ।
ਨਹੀਂ। ਇਹ ਕੀ ਕੱਢ ਲੂਗਾ ਜੀ ਸਬਜ਼ੀ ਚੋਂ ਦੱਸੋ? ਸਰਕਾਰਾਂ ਕਹਿੰਦੀਆਂ ਸਬਜ਼ੀ ਬੀਜੋ, ਬਦਲਵੀਂ ਖੇਤੀ ਲਿਆਓ, ਕੀ ਕੋਈ ਖੇਤੀ ਬਦਲਵੀਂ ਕਰੂਗਾ ਜੀ?
ਹੁਣ ਮੈਨੂੰ ਦੱਸੋ ਵੀ ਇਹੋ ਜਿਹੇ ਲੋਕ ਖੁਦਕੁਸ਼ੀਆਂ ਨਾ ਕਰਨਗੇ ਤਾਂ ਹੋਰ ਕਰਨਗੇ ਕੀ? ਕਿਵੇਂ ਭਰਨਗੇ ਐਡਾ ਇੰਨਾ ਠੇਕਾ? ਇਹ ਵੀ ਕਾਕਾ ਕ- ਤੂੰ ਠੇਕੇ ਤੇ ਲਈ ਸੀ ਜ਼ਮੀਨ?
ਹਾਂਜੀ।
ਪਿੰਡ ਕਿਹੜਾ ਤੇਰਾ?
ਮੇਰਾ ਪਿੰਡ ਵਿਰਕਾਂ ਹੀ ਹੈ ਜੀ।
ਵਿਰਕਾਂ ਹੀ ਹੈ। ਤੇ ਇਹ ਜਿਹੜਾ ਰਕਬਾ ਹੈ ਇਹ ਇਹ ਵੀ ਵਿਰਕਾਂ ਦਾ ਹੀ ਹੈ।
ਹਾਂਜੀ। ਇਹ ਵੀ ਵਿਰਕਾਂ ਦਾ ਹੀ ਹੈ ਜੀ। ਹਾਂਜੀ।
ਤੇ ਇਹ ਮਤਲਬ ਤੂੰ ਠੇਕੇ ਤੇ ਲਈ ਹੈ, ਠੇਕਾ ਕਿੰਨਾ ਭਰਿਆ?
ਹਾਂਜੀ। ਠੇਕਾ ਇਹਦਾ ਐਤਕੀ ਅੱਸੀ ਹਜ਼ਾਰ ਭਰਿਆ ਜੀ।
ਅੱਸੀ ਹਜ਼ਾਰ ਠੇਕਾ।
ਹਾਂਜੀ। ਹਾਂਜੀ, ਬੋਰ ਵਾਲੀ ਦਾ ਸੱਤਰ ਹਜ਼ਾਰ ਭਰਿਆ ਜੀ।
ਅੱਛਾ, ਉਹ ਜਿਹੜੀ ਉਹ ਸਾਹਮਣੇ ਖੜੀ ਹੈ ਉਹਦਾ ਸੱਤਰ ਭਰਿਆ ਹੈ।
ਹਾਂਜੀ, ਆਹ ਆਹ ਆ ਬੋਰ ਵਾਲੀ ਚ ਆਉਂਦਾ, ਆਹ ਮੋਟਰ ਵਾਲੀ ਚ ਆਉਂਦਾ, ਪਰਲੇ ਪਾਸੇ ਹੀ ਮੋਟਰ ਵਾਲੀ ਚ ਆਉਂਦਾ ਜੀ।
ਹਾਂ, ਅੱਛਾ, ਇਹਦਾ ਅੱਸੀ ਹਜ਼ਾਰ ਭਰਿਆ ਹੈ।
ਹਾਂਜੀ, ਇਹਦਾ ਅੱਸੀ ਹਜ਼ਾਰ।
ਤੇ ਉਹ ਜਿਹੜੀ ਸਬਜ਼ੀ ਬੀਜੀ ਹੈ ਉਹਦਾ ਕਿੰਨਾ ਭਰਿਆ?
ਉਹਦਾ ਸੱਤਰ ਹਜ਼ਾਰ ਕਿੱਲੇ ਦਾ ਜੀ।
ਉਹਦਾ ਸੱਤਰ ਹਜ਼ਾਰ ਕਿੱਲੇ ਦਾ ਭਰਿਆ ਹੈ।
ਹਾਂਜੀ।
ਅੱਛਾ, ਸੱਤਰ ਹਜ਼ਾਰ ਕਿੱਲੇ ਦਾ ਭਰਿਆ ਹੈ। ਤੇ ਇੱਥੇ ਫਿਰ ਇਹ ਜਿਹੜੀ ਕਣਕ ਬਿਲਕੁਲ ਐ ਸੁਹਾਗਾ ਵੱਜ ਗਿਆ, ਇਹ ਕਿਵੇਂ ਵੱਜ ਗਿਆ? ਕੀ ਕੋਈ ਗੜੇਮਾਰੀ ਹੋਈ ਸੀ?
ਇਹ ਇਹ ਆਈ ਸੀ ਜੀ ਇਕੱਤੀ ਇਕੱਤੀ ਇੱਕ ਨੂੰ ਹਨੇਰੀ ਤੇ ਗੜੇ ਆਏ ਸੀ।
ਅੱਛਾ,
ਗੜਿਆਂ ਦਾ ਸਾਈਜ਼ ਸੀ ਤਕਰੀਬਨ ਆਂਡਾ ਸਾਈਜ਼।
ਆਂਡਾ ਸਾਈਜ਼।
ਹਾਂਜੀ।
ਅੱਛਾ, ਤੇ ਕਿੰਨਾ ਚਿਰ ਵਰੇ ਗਏ ਗੜੇ?
ਇਹ ਘੱਟੋ ਘੱਟ ਜੀ ਪਏ ਦਸ ਕੁ ਮਿੰਟ ਪਏ।
ਦਸ ਮਿੰਟ ਵੀ ਆਂਡਾ ਟਾਈਪ ਦਸ ਮਿੰਟ ਪਏ, ਫਿਰ ਧਰਤੀ ਕਰਤੀ ਹੋਣੀ ਐ ਬਰਫੀ ਬਰਫ,
ਹਾਂਜੀ। ਹਾਂਜੀ, ਆ ਪੱਧਰੇ ਵਾਹਨ ਚ ਉਵੇਂ ਟੋਏ ਬਣੇ ਆ ਜੀ।
ਟੋਏ ਬਣੇ ਆ।
ਹਾਂਜੀ।
ਤੇ ਕਣਕ ਦਾ ਫਿਰ ਉੱਥੇ ਕੀ ਰਹਿਣਾ ਸੀ?
ਕਣਕ ਦਾ ਤਾਂ ਕੀ ਰਹਿਣਾ, ਖੜੀ ਦੇ ਪੱਲੇ ਵੀ ਕੁਛ ਨਹੀਂ, ਅੱਧੇ ਅੱਧੇ ਸਿੱਟੇ ਝੜੇ ਪਏ ਆ, ਕਿਤੇ ਪੂਰੇ ਹੀ ਟੁੱਟ ਗਏ ਆ।
ਹਾਂ ਹਾਂ, ਫਿਰ ਅੱਸੀ ਹਜ਼ਾਰ ਰੁਪਈਆ ਕਿੱਲੇ ਦਾ ਤੂੰ ਭਰ ਕੇ ਤੇ ਇਹਦੇ ਵਿੱਚੋਂ ਕੱਢੇਗਾ ਕੀ? ਇਹ ਤਾਂ ਮੈਨੂੰ ਲੱਗਦਾ ਵੀ ਇਹਦਾ ਤੇਰਾ ਖਰਚਾ ਵੀ ਨਹੀਂ ਪੂਰਾ, ਜਿਹੜਾ ਆਪਦਾ ਵੱਢ ਕੇ ਇਹਨੂੰ ਕੱਢੇਗਾ ਉਹਦਾ ਵੀ ਨਹੀਂ ਖਰਚਾ ਪੂਰਾ ਹੁੰਦਾ, ਤੇ ਕੰਬਾਈਨ ਵਾਲੇ ਨੇ ਇਹ ਚੱਕਣੀ ਨਹੀਂ।
ਖਰਚਾ ਕੀ ਖਰਚਾ ਪੂਰਾ,
ਤੇ ਹੁਣ ਅੱਧੀ ਹਰੀ ਜੀ ਪਈ ਹੈ, ਅੱਧੀ ਸੁੱਕੀ ਹੈ, ਵਿੱਚ ਇਹਦੇ ਦਾਣਾ ਕੋਈ ਨਹੀਂ। ਇਹ ਤਾਂ ਕਹਾਣੀ ਸਾਰੀ ਖਤਮ ਹੋ ਗਈ।
ਖਤਮ ਵਰਗੀ ਹੈ ਹੁਣ ਜੋ ਨਿਕਲੂਗਾ।
ਹੁਣ ਫਿਰ ਜਿਹੜਾ ਤੂੰ ਇਹਦਾ ਠੇਕਾ ਅੱਸੀ ਹਜ਼ਾਰ ਭਰਤਾ ਕਿ ਜੇ ਇੱਕ ਕਿਸ਼ਤ ਰਹਿੰਦੀ ਹੈ?
ਇਹ ਤਾਂ ਭਰਤਾ, ਕਣਕ ਦਾ ਤਾਂ ਭਰਿਆ ਗਿਆ। ਇਹ ਤਾਂ ਝੋਨ ਪਹਿਲੀ ਕਿਸ਼ਤ ਦਿੰਨੇ ਝੋਨਾ ਲਾਉਣ ਤੋਂ ਪਹਿਲਾਂ, ਦੂਜੀ ਕਿਸ਼ਤ ਦਿੰਨੇ ਝੋਨਾ ਵੱਢ ਕੇ।
ਹਾਂ, ਝੋਨਾ ਵੱਢ ਕੇ।
ਹਾਂਜੀ।
ਤੇ ਫਿਰ ਕਰਜ਼ਾ ਕੁਰਜ਼ਾ ਚੱਕਿਆ ਹੋਣਾ,
ਤੇ ਕਰਜ਼ਾ ਚੱਕੀ ਦਾ ਹੀ ਹੈ ਜੀ, ਕਰਜ਼ਾ ਚੱਕ ਕੇ ਠੇਕਾ ਭਰੀਦਾ ਆੜ੍ਹਤੀਆਂ ਤੋਂ।
ਕਰਜ਼ਾ ਚੱਕ ਕੇ ਠੇਕਾ ਭਰੀਦਾ। ਹਾਂ ਵੀ ਚੱਲ ਠੇਕਾ ਆਪਾਂ ਭਰ ਦਈਏ ਕਰੀ, ਮੁੜ ਕੇ ਕਣਕ ਆ ਜਾਊਗੀ ਤੇ ਵੇਚ ਕੇ ਆਪਾਂ ਲਾ ਦਿਆਂਗੇ, ਕੋਈ ਚਾਰ ਛਿੱਲੜ ਬਚ ਜਾਣਗੇ ਤੇ ਇਹ ਤਾਂ ਫਿਰ ਤੈਨੂੰ ਬੜਾ ਮੁਸ਼ਕਲ ਹੋਇਆ ਵੀ ਜਿਹੜਾ ਕਰਜ਼ਾ ਹੁਣ ਇੰਨਾ ਚੱਕਿਆ ਹੈ, ਤੇ ਦੁਬਾਰਾ ਫੇਰ ਕੋਈ ਜੇ ਤੈਨੂੰ ਕੋਈ ਠੇਕੇ ਤੇ ਲੈ ਕੇ ਮਾੜੀ ਮੋਟੀ ਬੀਜਣੀ ਬੂਜਣੀ ਹੈ ਤੇ ਤੈਨੂੰ ਆੜ੍ਹਤੀਆਂ ਨੇ ਵੀ ਪੰਜੀ ਨਹੀਂ ਦੇਣੀ।
ਹਾਂਜੀ। ਹਾਂਜੀ। ਉਹ ਤਾਂ ਹੁਣ ਦੋ ਰੁਪਏ ਦਾ ਵਿਆਜ ਉਹਨਾਂ ਨੇ ਤਾਂ ਲੈ ਹੀ ਲੈਣਾ, ਜਿੰਨੇ ਟੁੱਟੇ ਉਹਦਾ ਹੀ ਲਵਾਂਗੇ, ਜਾਂ ਗਾਂਹ ਜਿਹੜਾ ਚੱਕਾਂਗੇ ਉਹਦਾ ਵੀ ਲਾਉਣਗੇ, ਉਹਦਾ ਵੀ ਲੈਣਗੇ।
ਦੋ ਰੁਪਏ ਦਾ ਵਿਆਜ ਲੈਣਾ, ਉਹਦਾ ਵੀ ਲਵਾਂਗੇ। ਤੇ ਫੇਰ ਜਿਹੜਾ ਪਰਿਵਾਰ ਨੂੰ ਪਾਲਣਾ ਹੈ ਉਹ ਵੀ ਪਾਲਣਾ ਬੜਾ ਔਖਾ ਹੈ।
ਕੀ ਕਰੀਏ ਹੁਣ, ਉਹ ਤਾਂ ਪਤਾ ਹੀ ਹੈ ਵੀ ਕਿੱਦਾਂ ਦੇ ਹਾਲਾਤ ਹੋਏ ਖੜੇ।
ਹਾਂ, ਹੁਣ ਦੱਸੋ ਜੀ ਵੀ ਅੱਸੀ ਹਜ਼ਾਰ ਨੂੰ ਵਿਚਾਰੇ ਨੇ ਠੇਕੇ ਤੇ ਲਈ ਪੈਲੀ ਤੇ ਵਿੱਚ ਕੁਛ ਵੀ ਹੈ ਨਹੀਂ ਤੇ ਸਾਰਾ ਕਹਿੰਦਾ।
ਉਧਰ ਮੈਂ ਉਹ ਸਬਜ਼ੀ ਲਾਈ ਸੀ ਗੜਿਆਂ ਤੋਂ ਪਹਿਲਾਂ, ਉਹ ਵੀ ਸਾਰੀ ਖਤਮ ਹੋ ਗਈ, ਉਹ ਦੁਬਾਰੇ ਹੁਣ ਵਾਹ ਵਾਹ ਕੇ ਸਿੱਟੀ ਪਈ ਹੈ, ਹੁਣ ਮੌਸਮ ਕਰਕੇ ਲਾਉਂਦੇ ਨਹੀਂ ਪਏ।
ਅੱਛਾ ਅੱਛਾ, ਸਬਜ਼ੀ ਸਬਜ਼ੀ ਵੀ ਸਾਰੀ ਖਤਮ ਹੋ ਗਈ।
ਹਾਂਜੀ,
ਅੱਛਾ, ਵੀ ਅੱਸੀ ਹਜ਼ਾਰ ਨੂੰ ਮੁੰਡੇ ਨੇ ਠੇਕੇ ਤੇ ਲਈ, ਬੜੀਆਂ ਇਹਦੇ ਤੇ ਆਸਾਂ ਸੀ, ਉਮੀਦਾਂ ਸੀ। ਇਹਨੂੰ ਹੋਣਾ ਵੀ ਮੈਂ ਅੱਸੀ ਹਜ਼ਾਰ ਚੋਂ ਚਲੋ ਜੇ ਮੈਂ ਕੋਈ ਫਸਲ ਨੱਬੇ ਹਜ਼ਾਰ ਦੀ ਵੀ ਕੱਢ ਲਈ ਤਾਂ ਵੀ ਕੋਈ ਦਸ ਹਜ਼ਾਰ ਬਚੂਗਾ, ਤੇ ਦਸ ਹਜ਼ਾਰ ਨਾਲ ਮੈਂ ਕੋਈ ਘਰ ਪਾਊਂਗਾ, ਕੋਠਾ ਪਾਊਂਗਾ, ਕੋਈ ਆੜ੍ਹਤੀਆਂ ਦੇ ਚਾਰ ਛਿੱਲੜ ਦੇਵਾਂਗੇ, ਕੋਈ ਹੋਰ ਇਹਨਾਂ ਦਾ ਹੁੰਦਾ ਵੀ ਬੱਚਿਆਂ ਨੂੰ ਪੜ੍ਹਾਵਾਂਗੇ, ਕੋਈ ਉਹਨਾਂ ਦੇ ਆਪਣੇ ਕੱਪੜਾ ਲੱਤਾ ਸੂਟ ਸਾਟ ਲਿਆ ਕੇ ਦੇਵਾਂਗੇ। ਬੜੀਆਂ ਆਸਾਂ ਹੁੰਦੀਆਂ ਫਸਲ ਤੇ, ਤੇ ਹੁਣ ਤਾਂ ਇਹ ਬਿਲਕੁਲ ਹੀ ਤਬਾਹ ਹੋ ਗਿਆ। ਤੇ ਫਿਰ ਕਹਿ ਦਿੰਦੇ ਆ ਵੀ ਕਿਸਾਨ ਜਿਹੜਾ ਉਹ ਖੁਦਕੁਸ਼ੀਆਂ ਕਰਦਾ ਹੈ। ਜੇ ਕਿਸਾਨ ਖੁਦਕੁਸ਼ੀਆਂ ਨਾ ਕਰੇ ਤਾਂ ਹੋਰ ਕਰੇ ਕੀ? ਹੋਰ ਹੁਣ ਇਹ ਇਹਦੀ ਆਪਾਂ ਉਦਾਹਰਨ ਲੈ ਲਈਏ ਵੀ ਇਹ ਵਿਚਾਰਾ ਕਰੇ ਕੀ, ਕਿੱਥੋਂ ਇਹ ਜਿਹੜਾ ਅੱਸੀ ਹਜ਼ਾਰ ਭਰਿਆ ਨੇ ਚੱਕ ਕੇ ਤੇ ਕਿੱਥੋਂ ਮੋੜੇ? ਸਬਜ਼ੀ ਇਹਦੀ ਸੀ, ਸਬਜ਼ੀ ਵੀ ਸਾਰੀ ਇਹਦੀ ਜਿਹੜੀ ਉਹ ਬੇਕਾਰ ਹੋ ਗਈ, ਤੇ ਇਹ ਮਤਲਬ ਕਣਕ ਵੀ ਸਾਰੀ ਜਿਹੜੀ ਕਣਕ ਤੇ ਬਿਲਕੁਲ ਕਣਕ ਦੇ ਸੁਹਾਗਾ ਵੱਜ ਗਿਆ ਤੇ ਪੱਲੇ ਇਹਦੇ ਕੁਛ ਵੀ ਨਹੀਂ ਰਹਿ ਗਿਆ ਤੇ ਬਿਲਕੁਲ ਮਾਰਿਆ ਗਿਆ। ਤੇ ਇਹ ਤਾਂ ਹੁਣ ਬਸ ਉਹੀ ਗੱਲ ਹੈ ਵੀ ਸਰਕਾਰਾਂ ਬਾਂਹ ਫੜਨ ਤਾਂ ਫੜਨ, ਪਰ ਸਰਕਾਰਾਂ ਬਾਂਹ ਨਹੀਂ ਫੜਦੀਆਂ। ਇਹ ਤਾਂ ਕਹਿੰਦੇ ਆ ਕਿ ਕੋਈ ਆਇਆ ਇੱਥੇ ਗਰਦੌਰੀ ਗੁਰਦੌਰੀ ਕਰਨ?
ਕੋਈ ਨਹੀਂ ਆਇਆ।
ਕੋਈ ਕਹਿੰਦਾ ਗਰਦੌਰੀ ਕਰਨ ਨਹੀਂ ਆਇਆ। ਤੇ ਇੱਕ ਦਿਨ ਅਸੀਂ ਡੀਸੀ ਸਾਹਿਬ ਨੂੰ ਫੋਨ ਲਾਇਆ ਸੀ ਤੇ ਕਹਿੰਦੇ ਇਹ ਹੈਗੀ ਪੰਜ ਛੇ ਦਿਨਾਂ ਦੀ ਗੱਲ, ਤੇ ਉਹ ਕਹਿੰਦੇ ਵੀ ਅਸੀਂ ਹੁਕਮ ਕਰਤਾ ਤੇ ਹੁਣ ਗਰਦੌਰੀਆਂ ਕਰਨ ਆਉਣਗੇ। ਵੀ ਇਹ ਕਹਿੰਦਾ ਗਰਦੌਰੀ ਕਰਦਾ ਕੋਈ ਆਇਆ ਨਹੀਂ। ਚਲੋ ਆ ਵੀ ਜਾਣਗੇ ਤੇ ਫਿਰ ਕਿੰਨੇ ਕੁ ਦੇ ਦੇਣਗੇ? ਦਸ ਹਜ਼ਾਰ ਦੇ ਦੇਣਗੇ, ਬਾਰਾਂ ਹਜ਼ਾਰ ਦੇ ਦੇਣਗੇ, ਚੌਦਾਂ ਦੇ ਦੇਣਗੇ, ਹੋਰ ਕਿੰਨਾ ਕੁ ਦੇ ਦੇਣਗੇ? ਤੇ ਆਹ ਨੁਕਸਾਨ ਵੇਖੋ, ਨੁਕਸਾਨ ਕਿੰਨਾ ਹੋਇਆ ਇਹਦਾ। ਨੁਕਸਾਨ ਸਾਰਾ ਅੱਸੀ ਹਜ਼ਾਰ ਠੇਕੇ ਤੇ ਲਈ ਤੇ ਸਾਰਾ ਇਹਦੇ ਸਿਰ ਪੈ ਗਿਆ। ਤੇ ਫਿਰ ਕਰੂਗਾ ਕੀ? ਚਾਹੀਦਾ ਤੇ ਇਹ ਆ ਸਾਡੀਆਂ ਸਰਕਾਰਾਂ ਨੂੰ ਜਦੋਂ ਵਾਅਦੇ ਕਰਦੀਆਂ, ਵੋਟਾਂ ਲੈਣ ਆਉਂਦੀਆਂ, ਉਦੋਂ ਕਹਿੰਦੀਆਂ ਵੀ ਪੂਰਾ ਮੁਆਵਜ਼ਾ ਦੇਵਾਂਗੇ, ਬੱਕਰੀ ਦਾ ਵੀ ਮੁਆਵਜ਼ਾ ਦੇਵਾਂਗੇ, ਕੁਕੜੀ ਦਾ ਵੀ ਮੁਆਵਜ਼ਾ ਦੇਵਾਂਗੇ, ਫਸਲ ਦਾ ਵੀ ਮੁਆਵਜ਼ਾ ਦੇਵਾਂਗੇ, ਘਰਾਂ ਦਾ ਵੀ ਮੁਆਵਜ਼ਾ ਦੇਵਾਂਗੇ। ਤਾਂ ਵੇਖ ਲਓ ਵੀ ਮੁਆਵਜ਼ਾ ਦਿੱਤਾ, ਜੇ ਪਿਛਲੇ ਸਾਲ ਦਾ ਮੁਆਵਜ਼ਾ ਕਿਸੇ ਨੇ ਨਹੀਂ ਦਿੱਤਾ ਤੇ ਨਵਾਂ ਤਾਂ ਹੁਣ ਦੇਣਾ ਹੀ ਕੀ ਸੀ। ਆਹ ਨਵੀਂ ਵੀ ਸਾਰੀ ਫਸਲ ਬਰਬਾਦ ਇਹਨਾਂ ਦੀ ਹੋ ਗਈ ਹੈ।
ਤੇ ਜਿਹੜੇ ਘਰ ਆ ਗੜਿਆਂ ਨੇ ਘਰ ਵੀ ਢਾਹ ਤੇ, ਤੇ ਫੇਰ ਇਹ ਲੋਕ ਕਰਨਗੇ ਕੀ? ਹੁਣ ਜਿਹੜੇ ਬਾਹਰਲੇ ਮੁਲਕ ਆ, ਅਮਰੀਕਾ, ਕੈਨੇਡਾ, ਆਪਾਂ ਉੱਥੋਂ ਦੀ ਗੱਲ ਕਰੀਏ, ਉੱਥੇ ਬੀਮੇ ਹੁੰਦੇ ਆ ਤੇ ਜਦੋਂ ਜ਼ਿਮੀਂਦਾਰ ਫਸਲ ਬੀਜ ਦਿੰਦਾ ਤੇ ਕੋਈ ਫਿਕਰ ਨਹੀਂ ਹੁੰਦਾ ਉਹਨੂੰ। ਜਿੰਨੀ ਫਸਲ ਦਾ ਨੁਕਸਾਨ ਹੋ ਗਿਆ ਉਨੇ ਦਾ ਓਨਾ ਪੂਰਾ ਕਰਨਾ ਸਰਕਾਰ ਨੇ। ਤੇ ਇੱਥੇ ਸਰਕਾਰ ਫਿਰ ਹੁਣ ਫੇਰ ਦੁਬਾਰਾ ਹੁਣ ਵੀ ਆਉਣਾ ਵੋਟਾਂ ਲੈਣ, ਤੇ ਹੁਣ ਫਿਰ ਇਹ ਪੁੱਛਣ ਸਵਾਲ ਉਹਨਾਂ ਨੂੰ, ਪਰ ਸਵਾਲ ਤਾਂ ਪੁੱਛਦੇ ਆ, ਉਦੋਂ ਫੇਰ ਉਹ ਮੋਮੋ ਠਗਣੇ ਬਣ ਜਾਂਦੇ ਆ ਤੇ ਵੋਟਾਂ ਲੈ ਜਾਂਦੇ ਆ, ਮੁੜ ਕੇ ਕੋਈ ਪੁੱਛਦਾ ਨਹੀਂ। ਤੇ ਮੁੜ ਕੇ ਉਹੀ ਕਹੀ ਕੁਹਾੜੀ, ਕਦੇ ਕੋਈ ਆ ਗਿਆ, ਕਦੇ ਕੋਈ ਆ ਗਿਆ, ਕਦੇ ਕਾਂਗਰਸੀ ਆ ਗਏ, ਅਕਾਲੀ ਆ ਗਏ, ਆਮ ਪਾਰਟੀ ਵਾਲੇ ਆ ਗਏ, ਪਰ ਸਾਰੇ ਜਿਹੜੇ ਰਲੇ ਮਿਲੇ ਆ, ਇੱਕ ਪਾਰਟੀ 'ਚ ਦੂਜੇ ਪਾਰਟੀ 'ਚ ਆਉਂਦੇ ਆ ਤੇ ਸਾਰੇ ਟੋਪੀਆਂ ਬਦਲ ਲੈਂਦੇ ਆ, ਪਰ ਜ਼ਿਮੀਂਦਾਰ ਦੀ ਕੋਈ ਬਾਂਹ ਨਹੀਂ ਫੜਦਾ। ਇਹ ਵਿਚਾਰੇ ਹੁਣ ਮੈਨੂੰ ਤਾਂ ਤਰਸ ਆਈ ਜਾਂਦਾ ਇਹਦੇ ਤੇ ਵੀ ਇੰਨੀ ਮਹਿੰਗੀ, ਉਹ ਸੱਤਰ ਹਜ਼ਾਰ ਨੂੰ ਲਈ, ਦਾਣਾ ਕੋਈ ਨਹੀਂ ਵੱਲੀ 'ਚ, ਆਹ ਅੱਸੀ ਹਜ਼ਾਰ ਨੂੰ ਲਈ, ਇਹਦੇ ਦਾਣਾ ਕੋਈ ਨਹੀਂ ਵੱਲੀ 'ਚ, ਆੜ੍ਹਤੀਆਂ ਤੋਂ ਪੈਸੇ ਫੜ ਲਏ। ਹੁਣ ਕਰੂਗਾ ਕੀ ਇਹ? ਕਿੱਥੋਂ ਬੱਚੇ ਪਾਲੂਗਾ? ਕਿੱਥੋਂ ਜਾ ਕੇ ਉਹਨਾਂ ਨੂੰ ਖਾਣ ਨੂੰ ਦੇਊਗਾ? ਕਿਵੇਂ ਪੜ੍ਹਾਊਗਾ ਉਹਨਾਂ ਨੂੰ ਬੱਚਿਆਂ ਨੂੰ? ਅਜੇ ਕਹਿ ਦਿੰਦੇ ਆ ਵੀ ਅਸੀਂ ਇਹ ਬਰਾਬਰ ਕਰ ਦੇਣਾ ਸਾਰੇ, ਐਂ ਬਰਾਬਰ ਹੋਣਗੇ ਇਹ? ਇਹ ਸਰਕਾਰ ਨੂੰ ਸਾਡੀ ਬੇਨਤੀ ਹੈ ਵੀ ਇਹਨਾਂ ਦੇ ਆ ਕੇ ਜਿਹੜਾ ਜਲਦੀ ਤੋਂ ਜਲਦੀ ਇਹਨਾਂ ਦੀ ਗਰਦੌਰੀ ਕਰੇ, ਆ ਕੇ ਪਟਵਾਰੀਆਂ ਨੂੰ ਕਹਿਣ ਜਲਦੀ ਤੋਂ ਜਲਦੀ ਗਰਦੌਰੀ ਕਰਨ ਤੇ ਫਿਰ ਪੂਰਾ ਮੁਆਵਜ਼ਾ ਜਿੰਨਾ ਇਹਨਾਂ ਦਾ ਨੁਕਸਾਨ ਹੋਇਆ, ਜੇ ਚਾਲੀ ਪੰਜਾਹ ਹਜ਼ਾਰ ਦਾ ਜਿੰਨਾ ਹੋਇਆ ਤੇ ਉਹਨਾਂ ਕਿੱਲੇ ਦਾ ਨੁਕਸਾਨ ਦਾ ਇਹਦਾ ਮੁਆਵਜ਼ਾ ਦੇਣ। ਇਹ ਅਸੀਂ ਬੇਨਤੀ ਕਰਦੇ ਹਾਂ। ਇਹ ਨਹੀਂ ਵੀ ਜੇ ਪਟਵਾਰੀ ਆ ਗਿਆ ਤਾਂ ਕਿਸੇ ਸਰਪੰਚ ਦੇ ਘਰੇ ਬਹਿ ਗਿਆ, ਕਿਸੇ ਹੋਰ ਮੋਹਤਬਰ ਦੇ ਘਰੇ ਬਹਿ ਗਿਆ, ਤੇ ਜਿਨ੍ਹਾਂ ਦੀ ਕਣਕ ਬਚੀ ਆ ਉਹਨਾਂ ਦਾ ਤਾਂ ਲਿਖਤਾ, ਤੇ ਜਿਹੜੇ ਵਿਚਾਰੇ ਗਰੀਬ ਆ ਤੇ ਇਹਨਾਂ ਦਾ ਰਹਿ ਗਿਆ।
ਜੀ ਬੈਲ ਜਾ ਰਹੀ ਆ ਪਟਵਾਰੀ ਸਾਹਿਬ ਨੂੰ। ਪਟਵਾਰੀ ਦਾ ਨਾਮ ਗੁਰਲਾਲ ਸਿੰਘ।
ਤੁਹਾਡੇ ਵੱਲੋਂ ਡਾਇਲ ਕੀਤਾ ਨੰਬਰ ਹਾਲੇ ਵਿਅਸਤ ਹੈ, ਕਿਰਪਾ ਥੋੜ੍ਹੀ ਦੇਰ ਬਾਅਦ ਕੋਸ਼ਿਸ਼ ਕਰੋ।
ਕਿਉਂਕਿ ਮੀਡੀਆ ਦਾ ਨੰਬਰ ਹੋਣ ਕਰਕੇ ਕੋਈ ਛੇਤੀ ਨੰਬਰ ਚੱਕ ਵੀ ਨਹੀਂ ਰਿਹਾ ਗਾ।
आपके द्वारा डायल किया गया नंबर।